ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੀ ਅੱਜ ਰੈਲੀ ਹੋਣ ਜਾ ਰਹੀ ਹੈ। ਇਸ ਰੈਲੀ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਰੈਲੀ ਵਾਲੀ ਜਗ੍ਹਾ ਤੋਂ 5 ਕਿਲੋਮੀਟਰ ਪਹਿਲਾਂ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਡੱਕ ਦਿੱਤਾ ਗਿਆ, ਜਿੱਥੇ ਵਿਰੋਧ ਕੀਤਾ ਜਾ ਰਿਹਾ ਹੈ। ਹਾਈਵੇ ਦੇ ਉੱਪਰ ਮੈਕਡੀ ਦੇ ਕੋਲ ਇਸ ਵੇਲੇ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿਸਾਨ ਕਾਲੀਆਂ ਝੰਡੀਆਂ ਲੈ ਕੇ ਔਰ ਕਿਸਾਨੀ ਝੰਡੇ ਲੈ ਕੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਜਿਹੜੀਆਂ ਵੀ ਗੱਡੀਆਂ ਬੀਜੇਪੀ ਦੀਆਂ ਇੱਥੋਂ ਲੰਘ ਰਹੀਆਂ ਨੇ ਤਾਂ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ, ਗੁਜਰਾਤ ਦੀ ਪੁਲਿਸ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਇੱਕ ਵਾਰ ਤੁਹਾਨੂੰ ਪੂਰਾ ਮਾਹੌਲ ਇੱਥੇ ਦਾ ਦਿਖਾ ਦਿੰਦੇ ਹਾਂ ਕਿ ਇਸ ਵੇਲੇ ਇੱਥੇ ਕੀ ਹਾਲਾਤ ਨੇ, ਕੀ ਮਾਹੌਲ ਬਣਿਆ ਹੋਇਆ। ਕਿਸਾਨ ਹਾਈਵੇ ਦੇ ਬਿਲਕੁਲ ਸਰਵਿਸ ਲਾਈਨ ਦੇ ਉੱਪਰ ਖੜੇ ਨੇ ਝੰਡੇ ਲੈ ਕੇ, ਤਾਂ ਦੂਜੇ ਪਾਸੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਹੈ ਕਿ ਕਿਸਾਨ ਕਿਸੇ ਤਰੀਕੇ ਦੇ ਨਾਲ ਇੱਥੋਂ ਦੂਜੇ ਪਾਸੇ ਨੂੰ ਨਾ ਜਾ ਸਕਣ। ਤਾਂ ਉਸੇ ਨੂੰ ਲੈ ਕੇ ਜਿਹੜੀ ਹੈ ਇੱਥੇ ਪੂਰੀ ਤਿਆਰੀ ਕੀਤੀ ਗਈ ਹੈ, ਫੋਰਸ ਇੱਥੇ ਲਾ ਦਿੱਤੀ ਗਈ ਹੈ ਕਿ ਕਿਸਾਨ ਜਿਹੜੇ ਨੇ ਅੱਗੇ ਨਾ ਜਾ ਸਕਣ। ਤਾਂ ਪੂਰਾ ਮਾਹੌਲ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ ਕਿ ਇਸ ਵੇਲੇ ਕੀ ਮਾਹੌਲ ਬਣਿਆ ਹੋਇਆ ਹੈ, ਇੱਥੇ ਪੁਲਿਸ ਦੇ ਵੱਲੋਂ ਕਿਵੇਂ ਇੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਤਾਇਨਾਤ ਕਰ ਦਿੱਤੀ ਗਈ ਹੈ। ਇੱਥੇ ਫੋਰਸ, ਗੁਜਰਾਤ ਪੁਲਿਸ ਇੱਥੇ ਲੱਗੀ ਹੋਈ ਹੈ, ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਤਾਇਨਾਤ ਹੈਗੇ ਨੇ। ਤਾਂ ਇੱਧਰ ਪੈਰਾਮਿਲਟਰੀ ਜਿਹੜੀ ਹੈ ਉਹ ਲਾਈ ਗਈ ਹੈ। ਤਾਂ ਟਿੱਪਰ ਜਿਹੜੇ ਨੇ ਮਿੱਟੀ ਦੇ ਭਰ ਕੇ ਉਹ ਇੱਥੇ ਲੈ ਕੇ ਰੱਖੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਅੱਗੇ ਨਾ ਜਾਣ ਦਿੱਤਾ ਜਾਵੇ, ਕਿਉਂਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ ਉਹਨਾਂ ਦੇ ਵੱਲੋਂ ਵਿਰੋਧ ਜਿਹੜਾ ਉਹ ਕੀਤਾ ਜਾਏਗਾ। ਤਾਂ ਇਸੇ ਨੂੰ ਲੈ ਕੇ ਇੱਥੇ ਵੱਡੇ ਪੱਧਰ ਤੇ ਤਿਆਰੀ ਕੀਤੀ ਹੋਈ ਆ। ਸਾਹਮਣੇ ਟਿੱਪਰ ਲੱਗੇ ਤੁਹਾਨੂੰ ਨਜ਼ਰ ਆ ਰਹੇ ਨੇ। ਇਹ ਸਾਰੇ ਟਿੱਪਰ ਇਸੇ ਕਰਕੇ ਲਾਏ ਹੋਏ ਨੇ ਕਿ ਜੇਕਰ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਟਿੱਪਰ ਲਾ ਕੇ ਉਹਨਾਂ ਨੂੰ ਰੋਕ ਦਿੱਤਾ ਜਾਏਗਾ। ਤਾਂ ਸਾਰੇ ਪਾਸੇ ਪੁਲਿਸ ਫੋਰਸ ਜਿਹੜੀ ਆ ਤੁਹਾਨੂੰ ਇੱਥੇ ਲੱਗੀ ਨਜ਼ਰ ਆ ਰਹੀ ਆ, ਜਿੱਥੇ ਪੰਜਾਬ ਪੁਲਿਸ ਲੱਗੀ ਹੋਈ ਆ, ਵੱਡੇ ਅਧਿਕਾਰੀ ਇੱਥੇ ਮੌਜੂਦ ਨੇ, ਉੱਥੇ ਹੀ ਪੈਰਾਮਿਲਟਰੀ ਫੋਰਸ ਲਾਈ ਹੋਈ ਆ, ਐਂਟੀ ਰਾਇਟ ਪੁਲਿਸ ਲੱਗੀ ਹੋਈ ਹੈ ਔਰ ਗੁਜਰਾਤ ਪੁਲਿਸ ਜਿਹੜੀ ਹੈ ਨਾਲ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇਹ ਕੁੱਕੜ ਪਿੰਡ ਤੋਂ ਜੰਡਿਆਲਾ ਗੁਰੂ ਤੋਂ ਜੰਡਿਆਲੇ ਤੋਂ ਆਉਣ ਵਾਲਾ ਰਾਹ ਹੈਗਾ, ਤਾਂ ਉਸ ਰਸਤੇ ਦੇ ਉੱਪਰ ਵੀ ਪੁਲਿਸ ਇੱਥੇ ਤਾਇਨਾਤ ਕੀਤੀ ਗਈ ਹੈ। ਤਾਂ ਇਹ ਸਾਰੀਆਂ ਵੱਖ-ਵੱਖ ਕਿਸਾਨ ਯੂਨੀਅਨਾਂ ਹੈਗੀਆਂ ਨੇ ਜਿਨ੍ਹਾਂ ਨੂੰ ਇੱਥੇ ਰੋਕ ਦਿੱਤਾ ਗਿਆ ਪੁਲਿਸ ਦੇ ਵੱਲੋਂ, ਤਾਂ ਅੱਗੇ ਜਿਹੜਾ ਇੱਥੋਂ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇੱਥੋਂ ਹੀ ਖੜ ਕੇ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਇਸ ਵੇਲੇ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਜਲੰਧਰ ਤੋਂ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਵੇਲੇ ਕਿਸਾਨ ਝੰਡੇ ਲੈ ਕੇ ਪਹੁੰਚੇ ਹੋਏ ਨੇ, ਫੋਰਸ ਇੱਥੇ ਲੱਗੀ ਹੋਈ ਆ। ਤਾਂ ਜਦੋਂ ਵੀ ਇੱਥੋਂ ਗੱਡੀਆਂ ਗੁਜ਼ਰਦੀਆਂ ਨੇ ਬੀਜੇਪੀ ਦੀਆਂ ਤਾਂ ਉਹਨਾਂ ਨੂੰ ਇੱਥੋਂ ਝੰਡੇ ਦਿਖਾਏ ਜਾ ਰਹੇ ਨੇ। ਔਰ ਨਿਹੰਗ ਸਿੰਘ ਇੱਕ ਸਾਹਮਣੇ ਦੇਖੋ ਤੁਸੀਂ ਝੰਡਾ ਲਹਿਰਾ ਰਹੇ ਨੇ ਗੱਡੀ ਦੇ ਉੱਪਰ ਚੜ੍ਹ ਕੇ। ਤਾਂ ਵਿਰੋਧ ਜਿਹੜਾ ਉਹ ਜ਼ਾਹਰ ਇਸ ਵੇਲੇ ਕੀਤਾ ਜਾ ਰਿਹਾ, ਕਿਉਂਕਿ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਉਹਨਾਂ ਦੇ ਵੱਲੋਂ ਵਿਰੋਧ ਜਿਹੜਾ ਉਹ ਜਤਾਇਆ ਜਾਏਗਾ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਨਾ ਇੱਥੋਂ ਅੱਗੇ ਨਿਕਲੇ ਜਾ ਸਕਣ। ਤਾਂ ਕਿਸਾਨਾਂ ਨੂੰ ਇੱਥੇ ਰੋਕਣ ਦੇ ਵਾਸਤੇ ਇਹ ਸਾਰੇ ਪ੍ਰਬੰਧ ਕਰ ਦਿੱਤੇ ਗਏ ਨੇ। ਤਾਂ ਮਨਜੀਤ ਸਿੰਘ ਰਾਏ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਇੱਥੇ ਫਿਰ ਰੋਕ ਦਿੱਤਾ ਗਿਆ ਫੋਰਸ ਦੇ ਵੱਲੋਂ ਤੁਹਾਨੂੰ, ਕੀ ਗੱਲਬਾਤ ਹੋਈ ਹੈ ਇੱਥੇ ਪੁਲਿਸ ਦੇ ਨਾਲ?
ਦੇਖੋ, ਪੁਲਿਸ ਨੇ ਸਾਨੂੰ ਇੱਥੇ ਰੋਕ ਦਿੱਤਾ। ਇਹਨਾਂ ਨੇ ਸਾਨੂੰ ਕਿਹਾ ਅਸੀਂ ਅੱਗੇ ਨਹੀਂ ਵਧਣ ਦੇਣਾ। ਸਾਨੂੰ ਉੱਪਰੋਂ ਕਾਲ ਹੈ ਕਿ ਜਿੱਥੇ ਪੁਲਿਸ ਰੋਕੇ ਉੱਥੇ ਰੁਕ ਜਾਣਾ।
ਪਰ ਇਹ ਜਾਣਬੁੱਝ ਕੇ ਸਾਨੂੰ ਹਰਾਸ ਕਰ ਰਿਹਾ ਸੀ। ਸਾਡੇ ਮੂਹਰੇ ਬੱਸਾਂ ਲਾਈਆਂ ਹੋਈਆਂ ਸੀ, ਅਸੀਂ ਉਹ ਕਹਿੰਦੇ ਪਿੱਛੇ ਹਟਾ ਲਓ, ਉਹ ਨਹੀਂ ਸੀ ਹਟਾ ਰਹੇ। ਫਿਰ ਇੱਕ ਬੱਸ ਦਾ ਮੈਨੂੰ ਡਰਾਈਵਰ ਬਣਨਾ ਪਿਆ ਤੇ ਧੱਕਾ ਲਾ ਕੇ ਪਰੇ ਕੀਤੀ ਹੈ। ਸੋ ਸਾਨੂੰ ਇੱਥੋਂ ਜਾਪ ਰਿਹਾ ਕਿ ਜਿਹੜੀ ਪੰਜਾਬ ਸਰਕਾਰ ਹੈ ਅੱਜ ਉਹ ਵੀ ਬੀਜੇਪੀ ਨਾਲ ਰਲੀ ਹੋਈ ਹੈ ਔਰ ਰਲ ਕੇ ਕਿਸਾਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੁਜਰਾਤ ਪੁਲਿਸ ਇੱਥੇ ਤਾਇਨਾਤ ਕੀਤੀ ਗਈ ਹੈ, ਇਹਨੂੰ ਕਿਵੇਂ ਵੇਖਦੇ ਹੋ?
ਇਹ ਪੰਜਾਬ ਦੀ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਥੋੜ੍ਹੀ ਤਾਇਨਾਤ ਹੋ ਗਈ। ਇਹ ਪੰਜਾਬ ਦਾ ਮੁੱਖ ਮੰਤਰੀ, ਇਹਨੇ ਗੋਡੇ ਟੇਕੇ ਹੋਏ ਆ ਕੇਂਦਰ ਦੇ ਅੱਗੇ ਔਰ ਰਲਿਆ ਹੋਇਆ। ਇਹ ਬਿਲਕੁਲ ਅਸੀਂ ਜਿਹੜੀ ਕਹਿਣਾ ਬੀ ਟੀਮ ਹੈ ਬੀਜੇਪੀ ਦੀ, ਆਰਐਸਐਸ ਦੀ, ਇਹ ਸਾਬਤ ਕਰ ਰਿਹਾ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਆਪਣੇ ਲੋਕਾਂ ਤੇ ਤਸ਼ੱਦਦ ਕਰਕੇ, ਆਪਣੇ ਲੋਕਾਂ ਨੂੰ ਨਜ਼ਰਬੰਦ ਕਰਕੇ, ਆਪਣੇ ਲੋਕਾਂ ਦੀ ਜਿਹੜੀ ਬੋਲਣ ਦੀ ਆਜ਼ਾਦੀ ਖੋਹ ਕੇ।
ਇੱਥੇ ਹੁਣ ਤੁਸੀਂ ਇੱਥੇ ਰੋਕ ਕੇ ਇਸ ਜਗ੍ਹਾ ਤੇ ਵਿਰੋਧ ਕਰੋਗੇ, ਕਿਉਂਕਿ ਪ੍ਰਧਾਨ ਮੰਤਰੀ ਨੇ ਤਾਂ ਹੈਲੀਕਾਪਟਰ ਤੇ ਆਉਣਾ ਹੈ, ਹੈਲੀਕਾਪਟਰ ਤੋਂ ਚਲੇ ਜਾਣਾ, ਇੱਥੋਂ ਤਾਂ 6 ਕਿਲੋਮੀਟਰ ਅਜੇ ਪੀਏਪੀ ਹੈ।
ਕੋਈ ਗੱਲ ਨਹੀਂ, ਅਸੀਂ ਆਪਣਾ ਵਿਰੋਧ ਦਰਜ ਕਰਾਉਣਾ ਹੈ ਔਰ ਇੱਥੋਂ ਹੀ ਹੋ ਰਿਹਾ, ਕਿਉਂਕਿ ਬੀਜੇਪੀ ਦੀਆਂ ਸਾਰੀਆਂ ਬੱਸਾਂ ਇੱਥੋਂ ਲੰਘ ਰਹੀਆਂ ਤੇ ਉਹਨਾਂ ਨੂੰ ਜਦੋਂ ਨਾਅਰੇ ਲਾ ਰਹੇ ਆ ਕਿ ਭਾਈ ਬੀਜੇਪੀ ਮੁਰਦਾਬਾਦ, ਬੀਜੇਪੀ ਦੇ ਝੋਲੀ ਚੱਕ ਸ਼ਰਮ ਕਰੋ, ਤੇ ਸਾਡਾ ਜਿਹੜਾ ਆਵਾਜ਼ ਸਾਡੀ ਉਹਨਾਂ ਤੇ ਪਹੁੰਚ ਰਹੀ ਹੈ।
ਠੀਕ ਹੈ ਰਾਏ ਸਾਹਿਬ, ਧੰਨਵਾਦ। ਤਾਂ ਇਹ ਮਨਜੀਤ ਸਿੰਘ ਰਾਏ ਹੈਗੇ ਨੇ ਕਿਸਾਨ ਯੂਨੀਅਨ ਤੋਂ, ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਹੀ ਇਹਨਾਂ ਦੇ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕਰ ਦਿੱਤਾ ਜਾਏਗਾ। ਤਾਂ ਦੂਜੇ ਪਾਸੇ ਇੱਕ ਤਸਵੀਰ ਜ਼ਰੂਰ ਦਿਖਾਓ ਸਾਹਿਬ ਕਿ ਕਿਵੇਂ ਇੱਥੇ ਪੁਲਿਸ ਫੋਰਸ ਇੰਨੀ ਤਾਇਨਾਤ ਕੀਤੀ ਹੋਈ ਹੈ। ਇੰਨੀ ਪੁਲਿਸ ਫੋਰਸ ਤੁਹਾਨੂੰ ਪੀਏਪੀ ਤੇ ਨਜ਼ਰ ਨਹੀਂ ਆਉਣੀ ਜਿੰਨੀ ਇੱਥੇ ਪਹਿਲਾਂ ਹੀ ਪੁਲਿਸ ਫੋਰਸ ਇੱਥੇ ਤਾਇਨਾਤ ਨਜ਼ਰ ਆ ਰਹੀ ਹੈ, ਕਿਉਂਕਿ ਰੋਕਣ ਦੀ ਕੋਸ਼ਿਸ਼ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਅੱਗੇ ਨਾ ਜਾਇਆ ਜਾਵੇ। ਤਾਂ ਸੀਆਰਪੀਐਫ ਇੱਥੇ ਲਾਈ ਗਈ ਹੈ। ਉਧਰ ਦੂਜੇ ਪਾਸੇ ਇੱਧਰ ਦੇਖੋ ਤੁਸੀਂ, ਗੁਜਰਾਤ ਪੁਲਿਸ ਲੱਗੀ ਹੋਈ ਹੈ। ਸਾਹਮਣੇ ਟਿੱਪਰ ਜਿਹੜੇ ਨੇ ਮਿੱਟੀ ਦੇ ਭਰ ਕੇ ਅੱਗੇ ਲਾਏ ਹੋਏ ਨੇ, ਉਹਦੇ ਨਾਲ ਬੈਰੀਗੇਟਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸਾਨਾਂ ਨੂੰ ਇੱਥੋਂ ਅੱਗੇ ਨਹੀਂ ਜਾਣ ਦਿੱਤਾ ਜਾਏਗਾ, ਕਿਉਂਕਿ ਕੱਲ ਪਟਿਆਲੇ ਦੇ ਵਿੱਚ ਵੀ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਹੋਏ ਸੀਗੇ ਤਾਂ ਉਹਨਾਂ ਵੀ ਜਿਹੜਾ ਸੀਗਾ ਪਿੱਛੋਂ ਹੀ ਰੋਕ ਦਿੱਤਾ ਗਿਆ ਸੀਗਾ। ਤਾਂ ਇਸੇ ਕਰਕੇ ਕਹਿੰਦੇ ਨੇ ਕਿ ਅਸੀਂ ਇੱਥੋਂ ਹੀ ਵਿਰੋਧ ਜਿਹੜਾ ਉਹ ਜ਼ਾਹਰ ਕਰਾਂਗੇ, ਇੱਥੇ ਹੀ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਅਸੀਂ ਦਿਖਾਵਾਂਗੇ। ਤਾਂ ਇਸ ਵੇਲੇ ਮੈਕਡੋਨਲਡ ਦੇ ਕੋਲ ਬਿਲਕੁਲ ਉਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਨੂੰ ਜਿਹੜਾ ਇੱਥੇ ਤਾਇਨਾਤ ਕਰ ਦਿੱਤਾ ਗਿਆ ਔਰ ਕਿਸਾਨ ਇੱਥੇ ਆਪਣਾ ਵਿਰੋਧ ਜ਼ਾਹਰ ਕਰ ਰਹੇ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਜਲੰਧਰ ਦੀ ਪੀਏਪੀ ਗਰਾਊਂਡ ਦੇ ਵਿੱਚ ਪਹੁੰਚ ਜਾਣਗੇ ਔਰ ਇੱਥੋਂ ਦੀ ਜਿਹੜੀਆਂ ਬੱਸਾਂ ਗੁਜ਼ਰ ਰਹੀਆਂ ਨੇ ਬੀਜੇਪੀ ਦੀਆਂ, ਤਾਂ ਉਹਨਾਂ ਨੂੰ ਜਿਹੜੇ ਨੇ ਕਾਲੇ ਝੰਡੇ ਇੱਥੇ ਦਿਖਾ ਕੇ ਬੀਜੇਪੀ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ ਔਰ ਆਪਣਾ ਰੋਸ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ। ਤਾਂ ਇਸ ਵੇਲੇ ਜਲੰਧਰ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਤਾਂ ਉਸ ਮਾਹੌਲ ਦੇ ਵਿੱਚ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਬਾਈ ਜੀ, ਪ੍ਰਧਾਨ ਮੰਤਰੀ ਹੋਣਾ ਤਾਂ ਇੱਥੇ ਟੱਕਰਨਾ ਨਹੀਂ, ਫਿਰ ਜਿਹੜੀਆਂ ਬੱਸਾਂ ਇੱਥੇ ਗੁਜ਼ਰਦੀਆਂ ਨੇ, ਕੋਈ ਰੁਕਿਆ ਬੀਜੇਪੀ ਦਾ ਲੀਡਰ?
ਦੇਖੋ, ਰੋਕਣ ਨੂੰ ਰੋਕ ਸਕਦੇ ਆ, ਪਰ ਅਸੀਂ ਉਹਨਾਂ ਨੂੰ ਮੈਸੇਜ ਦਿੰਦੇ ਵੀ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਪਰ ਉਹਨਾਂ ਨੂੰ ਦੱਸ ਵੀ ਰਹੇ ਵੀ ਸਾਡਾ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਆ, ਕਿਉਂਕਿ ਕਿਸਾਨਾਂ ਦੇ ਨਾਲ ਉਹਨਾਂ ਨੇ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਆ। ਅਸੀਂ ਰੋਕ ਵੀ ਸਕਦੇ ਆ ਜੇ ਅਸੀਂ ਚਾਹੀਏ, ਪਰ ਨਹੀਂ, ਅਸੀਂ ਕਿਉਂਕਿ ਸਾਡੀ ਸੋਚ ਮਾੜੀ ਨਹੀਂ ਗੀ, ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਬੀਜੇਪੀ ਗੰਦੀ ਰਾਜਨੀਤੀ ਖੇਡ ਰਹੀ ਆ, ਉਹ ਪੰਜਾਬ ਦਾ ਮਾਹੌਲ ਕਰਕੇ ਖਰਾਬ ਕਰਕੇ ਵੋਟਾਂ ਲੈ ਰਹੀ ਆ। ਪਰ ਜਿਹੜੇ ਪੰਜਾਬ ਦੇ ਭਾਈਚਾਰਕ ਸਾਂਝ ਆ, ਜਿਹੜੇ ਲੋਕ ਆ, ਬਹੁਤ ਸਿਆਣੇ ਆ। ਪਿੰਡਾਂ ਦੇ ਵਿੱਚ ਬੀਜੇਪੀ ਨੂੰ ਬਿਲਕੁਲ ਨਹੀਂ ਵੜਨ ਦਿੱਤਾ ਜਾ ਰਿਹਾ ਔਰ ਇਹਨਾਂ ਨੂੰ ਕੋਈ ਵੋਟ ਨਹੀਂ ਪੈਣੀ। ਸਿਰਫ ਇਹ ਮਾਹੌਲ ਖਰਾਬ ਕਰਕੇ ਵੋਟਾਂ ਲੈਣਾ ਚਾਹੁੰਦੇ, ਜੋ ਕਿ ਇੱਥੇ ਪੰਜਾਬ ਦੇ ਵਿੱਚ ਨਹੀਂ ਚੱਲਣਾ ਜੀ।
ਭਾਸ਼ਣ ਸੁਣਿਆ ਤੁਸੀਂ ਕੱਲ ਮੋਦੀ ਦਾ, ਕਹਿੰਦੇ ਨੇ ਕਿ ਮੇਰਾ ਖੂਨ ਦਾ ਰਿਸ਼ਤਾ ਸਿੱਖਾਂ ਦੇ ਨਾਲ।
ਦੇਖੋ ਜੀ, ਜਿੱਥੇ ਜਾਂਦਾ ਉਹ ਵੱਖਰੀ, ਕਦੀ ਜੇ ਬਿਹਾਰ 'ਚ ਜਾਊਗਾ ਉੱਥੇ ਕਹੂਗਾ ਜੀ ਮੇਰੀ ਬਹੁਤ ਸਾਂਝ ਆ। ਉਹ ਇਦਾਂ ਦੀਆਂ ਗੱਲਾਂ, ਪੰਜਾਬੀ ਕੋਈ ਬੇਵਕੂਫ ਕੌਮ ਨਹੀਂ ਗੀ, ਇਹ ਸਮਝਦਾਰ ਕੌਮ ਹੈ। ਜੋ ਸਾਡੇ ਨਾਲ ਕੀਤਾ, ਦਿੱਲੀ ਦੇ ਵਿੱਚ ਸਾਡੇ ਤੇ ਗੋਲੀਆਂ ਚਲਾਈਆਂ, ਹਰਿਆਣੇ ਦੇ ਵਿੱਚ ਗੋਲੀਆਂ ਚਲਾਈਆਂ, ਜਿਹੜਾ ਕਿਸਾਨਾਂ ਦਾ ਕਾਤਲ ਟਹਿਣੀ ਮਿਸ਼ਰਾ ਉਹਨੂੰ ਟਿਕਟ ਦਿੱਤੀ ਆ, ਆਹ ਕੁਛ ਕੀਤਾ, ਸਾਨੂੰ ਉਹ ਅੱਤਵਾਦੀ ਦੱਸਦਾ। ਹਾਲਾਂਕਿ ਅਸੀਂ ਹਰ ਜਦੋਂ ਵੀ ਕੋਈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਮੁਸੀਬਤ ਪੈਂਦੀ ਆ, ਅਸੀਂ ਮੋਹਰੇ ਜਾ ਕੇ ਖੜਦੇ ਆ, ਪਰ ਸਾਨੂੰ ਚੰਗਾ ਕਿਸੇ ਨੇ ਨਹੀਂ ਕਹਿਣਾ। ਜੇ ਅਸੀਂ ਹੱਕ ਮੰਗਦੇ ਸਾਨੂੰ ਅੱਤਵਾਦੀ ਕਹਿੰਦੇ ਆ। ਇਹ ਜਿਹੜੀ ਬੀਜੇਪੀ ਦੀ ਦੇਖਣ ਨੂੰ ਹੋ ਰਿਹਾ, ਅੰਦਰੋਂ ਕੁਛ ਹੋ ਰਿਹਾ। ਜੇ ਇਹ ਮੁੜ ਕੇ ਆ ਗਏ, ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰ ਦੇਣਾ। ਪੰਜਾਬ ਦੇ ਵੋਟਰਾਂ ਨੂੰ ਅਪੀਲ ਆ, ਸਾਰੇ ਇੰਡੀਆ ਨੂੰ, ਇਹਨਾਂ ਨੂੰ ਬਿਲਕੁਲ ਵੋਟਾਂ ਪਾ ਕੇ, ਵੋਟਾਂ ਨਾ ਪਾ ਕੇ ਇਹਨਾਂ ਦਾ ਵਿਰੋਧ ਕਰੋ, ਕਿਉਂਕਿ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਇੰਡੀਆ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਊਗਾ ਜੀ।
ਪੁਲਿਸ ਨੇ ਕੀ ਕਿਹਾ ਹੋਇਆ ਇੱਥੇ, ਪੁਲਿਸ ਅਧਿਕਾਰੀਆਂ ਨੇ ਕਿ ਇੱਥੇ ਰੋਕ ਕੇ ਵਿਰੋਧ ਕਰਨਾ?
ਪੁਲਿਸ ਨੇ ਇੱਥੇ ਰੋਕਿਆ ਹੈ, ਅਸੀਂ ਵੀ ਚਾਹੁੰਦੇ ਵੀ ਸ਼ਾਂਤਮਈ ਵਿਰੋਧ ਕਰਨਾ ਜੀ, ਕਿਉਂਕਿ ਸਾਡਾ ਜੇ ਅਸੀਂ ਇੱਥੇ ਕੋਈ ਨੁਕਸਾਨ ਹੋਇਆ, ਇਹ ਨੁਕਸਾਨ ਉਹ ਵੀ ਸਾਡੇ ਵੀਰ ਜਾਂ ਗੁੰਮਰਾਹ ਹੋਏ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਇਹਨਾਂ ਦੇ ਮਗਰ ਨਾ ਲੱਗੋ, ਕਿਉਂਕਿ ਇਹ ਬਿਲਕੁਲ ਗੁੰਮਰਾਹ ਕਰਕੇ ਸਾਨੂੰ ਮਗਰ ਲਾ ਰਿਹਾ ਫਿਰਕਾ ਪ੍ਰਸਤੀ ਦੀ ਨੀਤੀ ਤੇ, ਕਦੀ ਰਾਮ ਮੰਦਰ ਦੇ ਮੁੱਦੇ ਤੇ। ਜੇ ਕੰਮ ਕੀਤਾ ਹੋਵੇ ਤਾਂ ਅਯੁੱਧਿਆ ਦੇ ਮੰਦਰ ਦੇ ਉੱਤੇ ਕਿਉਂ ਹੀ ਲੋੜ ਹੈ ਵੋਟਾਂ ਲੈਣ ਦੀ? ਕੋਈ ਕੰਮ ਇਹਨਾਂ ਨੇ ਕੀਤਾ ਕੋਈ ਨਹੀਂ। ਪੰਜਾਬ ਦੇ ਵਿੱਚ ਵੀ ਝੰਡੀਆਂ ਲਵਾ ਕੇ ਸੋਚਦੇ ਸੀ ਵੀ ਮੈਂ ਪਤਾ ਨਹੀਂ ਵੀ ਸਾਡੇ ਮਗਰ ਪੰਜਾਬੀ ਸਾਰੇ, ਪਰ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਿਹਾ ਜੀ।
ਠੀਕ ਹੈ ਜੀ, ਧੰਨਵਾਦ। ਤਾਂ ਇਹ ਕਿਸਾਨ ਹੈਗੇ ਨੇ ਜਿਹੜੇ ਇਸ ਵੇਲੇ ਇੱਥੇ ਵਿਰੋਧ ਜ਼ਾਹਰ ਕਰ ਰਹੇ ਨੇ, ਤਾਂ ਉੱਥੇ ਹੀ ਪੁਲਿਸ ਫੋਰਸ ਜਿਹੜੀ ਹੈ ਵੱਡੀ ਗਿਣਤੀ 'ਚ ਇੱਥੇ ਤਾਇਨਾਤ ਕੀਤੀ ਹੋਈ ਹੈ ਕਿ ਕਿਸਾਨਾਂ ਨੂੰ ਇੱਥੋਂ ਰੋਕ ਦਿੱਤਾ ਜਾਵੇ। ਤਾਂ ਇੱਥੇ ਟ੍ਰੈਫਿਕ ਚੱਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਕਿਉਂਕਿ ਇਹ ਰੂਟ ਜਿਹੜੇ ਸੀਗੇ ਪਹਿਲਾਂ ਹੀ ਡਾਈਵਰਟ ਕਰ ਦਿੱਤੇ ਗਏ ਸੀਗੇ। ਤਾਂ ਇੱਕ ਪਾਸੇ ਕਿਸਾਨ ਜਿਹੜੇ ਨੇ ਉਹ ਖੜੇ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਪੁਲਿਸ ਫੋਰਸ ਜਿਹੜੀ ਹੈ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਹੋਈ ਹੈ, ਜਿਨ੍ਹਾਂ ਨੂੰ ਇੱਥੇ ਡਿਪਿਊਟ ਕੀਤਾ ਹੋਇਆ ਕਿ ਕਿਸਾਨਾਂ ਨੂੰ ਅੱਗੇ ਵਧਣ ਤੋਂ ਜਿਹੜਾ ਉਹ ਰੋਕਿਆ ਜਾਵੇ, ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਅੱਗੇ ਨਹੀਂ ਆਉਣੇ ਚਾਹੀਦੇ। ਤਾਂ ਉਸੇ ਨੂੰ ਲੈ ਕੇ ਇਹ ਸਾਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ, ਇਹ ਸਾਰੀਆਂ ਤਿਆਰੀਆਂ ਇੱਥੇ ਕੀਤੀਆਂ ਗਈਆਂ ਨੇ। ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਤਾਂ ਸਾਰਾ ਪ੍ਰਬੰਧ ਇੱਥੇ ਕਰ ਦਿੱਤਾ ਗਿਆ। ਗੁਜਰਾਤ ਪੁਲਿਸ ਇੱਥੇ ਤਾਇਨਾਤ ਕੀਤੀ ਗਈ ਹੈ, ਵੱਡੇ ਪੁਲਿਸ ਅਫਸਰ ਇੱਥੇ ਪਹੁੰਚੇ ਹੋਏ ਨੇ, ਟਿੱਪਰ ਇੱਥੇ ਲਾ ਦਿੱਤੇ ਗਏ ਨੇ, ਬੈਰੀਗੇਟਿੰਗ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤਾਂ ਇਹ ਪਿੱਛੇ ਤੁਹਾਨੂੰ ਸਾਰੀ ਤਸਵੀਰ ਦੇ ਵਿੱਚ ਜਿਹੜਾ ਉਹ ਫੋਰਸ ਹੀ ਫੋਰਸ ਜਿਹੜੀ ਆ ਨਜ਼ਰ ਆਏਗੀ। ਸੀਆਰਪੀ ਜਿਹੜੀ ਹੈ ਉਹ ਲੱਗੀ ਹੋਈ ਹੈ ਇੱਥੇ, ਗੁਜਰਾਤ ਪੁਲਿਸ ਲੱਗੀ ਹੋਈ ਹੈ। ਤਾਂ ਇੱਥੇ ਰੋਕ ਦਿੱਤਾ ਗਿਆ, ਪਰ ਇੱਥੋਂ ਹੀ ਜਿਹੜਾ ਵਿਰੋਧ ਜ਼ਾਹਰ ਕੀਤਾ ਜਾ ਰਿਹਾ। ਕੁਝ ਹੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਜਲੰਧਰ ਦੇ ਵਿੱਚ ਪਹੁੰਚ ਜਾਣਗੇ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।